ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ ਚਾਲੀ ਡਿਗਰੀ ਪੰਜਾਹ ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ। ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ? ਬਤਾਲੀ। ਓਕੇ, बत्तीस के आसपास आया तो बताना, पंजाब बचाने निकलना है। ओ यस यस, ओ नो नो, ਬਸ ਆਇਆ। ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ ਤੀਹ ਚਾਲੀ ਸਾਲ ਪੁਰਾਣੇ ਪੰਜ ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ, ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ। ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ ਦੋ ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ, ਕਿਤੇ ਇਨਫੈਕਸ਼ਨ ਨਾ ਹੋ ਜੇ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ, ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਤੋਂ ਮੋਗੇ ਤੱਕ ਚਾਰ ਘੰਟੇ ਲੱਗੇ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ, ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ। ਇਹ ਅਕਾਲੀ ਤਾਂ ਚਲੋ ਵਿਚਾਰੇ, ਚਲੋ ਛੱਡੋ ਉਹਨਾਂ ਤਾਂ ਨਾ, ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ। ਅੱਛਾ, ਜੇ ਤੈਨੂੰ ਧੁੱਪ ਲੱਗਦੀ ਹੈ, ਜਿਹੜੇ ਮੂਹਰੇ ਮੋਟਰਸਾਈਕਲ ਵਾਲੇ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ? ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ। ਸੁਖਬੀਰ ਸਿਆਂ, ਹਜੇ ਤਾਂ ਚਾਲੀ ਡਿਗਰੀ ਪੰਜਾਹ ਡਿਗਰੀ ਟੈਂਪਰੇਚਰ ਹੋਊਗਾ ਹਜੇ ਤਾਂ, ਹੁਣੀ ਗਰਮੀ ਮੰਨ ਗਿਆ।
ਮੈਨੂੰ ਪੱਕਾ ਪਤਾ ਇਹ ਘੋੜੀ ਤਾਂ ਇੰਨਾ ਬਾਅਦ ਲਾਉਂਦੀ ਨਹੀਂ। ਫਰਕ ਹੈ, ਜਿਹੜੇ ਧੁੱਪਾਂ 'ਚ ਕੰਮ ਕਰਨ ਵਾਲੇ ਨੇ ਹੋਰ ਨੇ, ਇਹ ਤਾਂ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। ਕਿਤਨਾ ਟੈਂਪਰੇਚਰ ਹੈ?
बयालीस। ਓਕੇ, बत्तीस के आसपास आया तो बताना, पंजाब बचाने निकलना है। ओ यस यस, ओ नो नो, बस आया।
ਇਹ ਐ ਨਹੀਂ ਕੰਮ ਹੁੰਦੇ। ਇਹ ਨੰਗੇ ਪੈਰ ਰੋਡਾਂ ਤੇ ਤੁਰਨ ਵਾਲੇ ਜਿਹੜੇ ਨੇ ਨਾ, ਉਹਨਾਂ ਨਾਲੋਂ ਫਰਕ ਹੈ। ਹਜੇ ਵੀ ਮੈਨੂੰ ਲੱਗਦਾ ਵੀ ਹਜੇ ਵੀ ਤੀਹ ਚਾਲੀ ਸਾਲ ਪੁਰਾਣੇ ਪੰਜ ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ। ਚੁੱਭਦੇ ਤਾਂ ਨਹੀਂ ਹੈਗੇ, ਉਹ ਪਤਾ ਜਿਹਾ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ,
ਛੱਡੋ ਪਰੇ, ਹੁਣ ਵਿੱਚ ਹੀ ਗਲ ਗੁਲ ਜੂ, ਛੱਡੋ ਪਰੇ।
ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ, ਤੇ ਤੁਹਾਡੇ ਮੱਖੀ ਬਹਿ ਜੇ ਦੋ ਘੰਟੇ ਝੱਲੀ ਜਾਂਦੇ ਹੋ, ਕਰੀਮਾਂ ਲਾਉਂਦੇ ਹੋ ਕਿਤੇ ਇਨਫੈਕਸ਼ਨ ਨਾ ਹੋ ਜੇ। ਇਹ ਫਰਕ ਹੈ, ਇਹ ਬਹੁਤ ਫਰਕ। ਸੋ ਇਸ ਕਰਕੇ ਮੈਂ ਕੱਲ ਨਿਕਲਿਆ ਮੈਂ ਬਾਹਰ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈ ਕੇ, ਚੰਡੀਗੜ੍ਹ ਤੋਂ ਮੋਗੇ ਤੱਕ ਚਾਰ ਘੰਟੇ ਲੱਗੇ। ਕਾਰਨ ਜਗ੍ਹਾ ਜਗ੍ਹਾ ਤੇ ਲੋਕ ਖੜੇ ਸੀ, ਫੁੱਲ ਲੈ ਕੇ ਖੜੇ ਸੀ, ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰਤੀ ਫੁੱਲਾਂ ਨਾਲ। ਮੈਂ ਕਿਹਾ
ਪ੍ਰਮਾਤਮਾ, ਕਿਹੜੇ ਜਨਮ 'ਚ ਮੈਂ ਕਰਜ਼ਾ ਮੋੜੂੰਗਾ? ਕਿੱਥੇ ਤਾਂ ਆ ਪਿਆਰ ਹੈ, ਫੁੱਲ ਸੁੱਟ ਰਹੇ ਨੇ, ਮਾਵਾਂ ਸਿਰ ਪਲੋਸਦੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਆ, ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਜਿਉਂਦਾ ਰਹਿ। ਇੱਕ ਪਾਸੇ ਤਾਂ ਆਹ ਹੈ, ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ,
ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ ਵੀ, ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਆ, ਤਾਂ ਨਹੀਂ ਜਾਂਦੇ ਖਾਲੀ ਏ।